ਆਪਾਂ ਰੱਬ ਅੱਗੇ ਅਰਦਾਸ ਕਰਿਆ ਕਰੀਏ ਵੀ ਐਡੀ ਵੀ ਸਾਡੇ ਅੰਦਰ ਭੁੱਖ ਨਾ ਲੱਗੇ, ਹਨਾ। ਕਿੰਨਾ ਪਾਪ ਆ ਯਾਰ, ਛੋਟੇ ਛੋਟੇ ਚੂਚੇ ਆ, ਪਤਾ ਨਹੀਂ ਉਹ ਬੱਤਖ ਦੇ ਆ, ਪਤਾ ਨਹੀਂ ਮੁਰਗੇ ਦੇ ਆ, ਪਕਾ ਕੇ ਖਾ ਲਏ। ਤੇ ਇੰਨਾ ਵੀ ਸਾਡੇ ਅੰਦਰ ਕਿਸੇ ਨੂੰ ਦੁੱਖ ਦੇਣ ਦਾ ਇੱਕ, ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਆਪਣੀ ਖੁਸ਼ੀ ਦੇ ਵਾਸਤੇ ਆਪਾਂ ਕਿਸੇ ਨੂੰ ਦੁੱਖ ਦਿੱਤਾ। ਦੇਖੋ ਤੁਸੀਂ ਕਿਵੇਂ ਬੇਜ਼ਬਾਨਾਂ ਨੂੰ ਬੰਨ੍ਹ ਕੇ ਸਿੱਟ ਦਿੰਦੇ ਨੇ। ਇੱਕ ਤਾਂ ਬੰਨ੍ਹਣ ਦਾ ਦੁੱਖ ਉਹਨਾਂ ਨੂੰ ਅੱਡ, ਹਨਾ, ਫਿਰ ਉੱਪਰ ਦੀ ਜਿਹੜੀ ਭੁੱਖ ਲੱਗਣੀ ਆ ਇੰਨੇ ਦਿਨਾਂ ਦੀ ਉਹ ਅੱਡ। ਜੇ ਹੁਣ ਮੰਨ ਲਓ ਇਹਨਾਂ ਨੂੰ ਕੋਈ ਨਾ ਦੇਖਦਾ, ਇਹਨਾਂ ਨੇ ਤੜਫ ਤੜਫ ਕੇ ਮਰ ਜਾਣਾ ਸੀ, ਹਨਾ। ਆਪਾਂ ਨੇ ਆਪਣੇ ਕਰਮਾਂ ਦਾ ਇੱਕ ਮਾੜਾ ਬੀਜ ਬੀਜ ਲਿਆ ਨਾ, ਤਾਂ ਜਦੋਂ ਬੀਜਿਆ ਗਿਆ ਤੇ ਫਿਰ ਉਹ ਵੱਢਣਾ ਵੀ ਸਾਨੂੰ ਆਪ ਨੂੰ ਹੀ ਪੈਣਾ। ਇਸੇ ਕਰਕੇ ਰੱਬ ਤੋਂ ਡਰ ਕੇ ਰਹਿਣਾ, ਕਿਉਂਕਿ ਜਦੋਂ ਕਿਸੇ ਬੇਜ਼ਬਾਨ ਦੇ ਨਾਲ ਆਪਾਂ ਕੁਛ ਇੱਦਾਂ ਦਾ ਕਰਦੇ ਹਾਂ ਤਾਂ ਉਹਦਾ ਭੁਗਤਾਨ ਸਾਨੂੰ ਕਰਨਾ ਹੀ ਪੈਂਦਾ। ਜਿੰਨਾ ਦੁਨੀਆ ਦੇ ਉੱਤੇ ਪਾਪ ਆ ਨਾ, ਬੇੜਾ ਕੱਦਾ ਗਰਕ ਹੋ ਜਾਂਦਾ। ਇੱਦਾਂ ਦੇ ਲੋਕਾਂ ਕਰਕੇ ਦੁਨੀਆ ਬਚੀ ਹੋਈ ਆ, ਜਿਹੜੇ ਆਪਣੀ ਇੱਕ ਜ਼ਿੰਮੇਵਾਰੀ ਸਮਝਦੇ ਆ। ਆਹ ਦੇਖੋ ਜਿਵੇਂ ਆਹ ਹੁਣ ਤੁਰੇ ਜਾਂਦੇ ਨੇ, ਤੁਸੀਂ ਨਹੀਂ ਉਹਦੇ ਕੋਲੋਂ ਕੁਛ ਖਰੀਦ ਸਕਦੇ, ਘੱਟੋ ਘੱਟ ਉਹਨੂੰ ਦੁੱਖ ਤਾਂ ਨਾ ਦਿਓ, ਉਹਦਾ ਸਮਾਨ ਤਾਂ ਨਾ ਭੰਨੋ। ਪਰ ਇੱਕ ਚੌੜ ਦੇ ਵਿੱਚ ਆਪਾਂ ਕਦੇ ਕਦੇ ਇੱਦਾਂ ਦੇ ਕਰਮ ਕਰ ਜਾਂਦੇ ਹਾਂ, ਜਿਹਦਾ ਬਾਅਦ ਵਿੱਚ ਸਾਨੂੰ ਭੁਗਤਾਨ ਬੜਾ ਔਖਾ ਕਰਨਾ ਪੈਂਦਾ। ਸੋ ਰੱਬ ਤੋਂ ਡਰ ਕੇ ਰਿਹਾ ਕਰੋ, ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਵੀ ਕਿਸੇ ਬੇਜ਼ਬਾਨ ਦੇ ਉੱਤੇ ਜਾਣੇ ਅਣਜਾਣੇ ਸਾਡੇ ਤੋਂ ਕੋਈ ਇੱਦਾਂ ਦਾ ਜ਼ੁਲਮ ਨਾ ਹੋ ਜਾਵੇ ਜਾਂ ਕਿਸੇ ਦੇ ਨਾਲ ਇੱਦਾਂ ਦਾ ਕੋਈ ਧੱਕਾ ਨਾ ਹੋ ਜਾਵੇ ਕਿ ਉਹ ਸਾਨੂੰ ਕੁਛ ਨਾ ਕਵੇ ਤੇ ਆਪਣੇ ਰੱਬ ਦੇ ਅੱਗੇ ਜਾ ਕੇ ਰੋਵੇ, ਕਿਉਂਕਿ ਫਿਰ ਉੱਦਾਂ ਦੀਆਂ ਚੀਜ਼ਾਂ ਜਿਹੜੀਆਂ ਨਾ, ਉਹਨਾਂ ਦੇ ਭੁਗਤਾਨ ਬਹੁਤ ਔਖੇ ਨੇ ਕਰਨੇ। ਸੋ ਖੁਸ਼ੀਆਂ ਵੰਡਿਆ ਕਰੋ, ਖੁਸ਼ ਰਿਹਾ ਕਰੋ। ਜ਼ਿੰਦਗੀ ਸੱਚੀ ਬਹੁਤ ਖੂਬਸੂਰਤ ਆ। ਵਾਹਿਗੁਰੂ ਨੇ ਦੁਨੀਆ ਬੜੀ ਖੂਬਸੂਰਤ ਬਣਾਈ ਆ। ਪਿਆਰ ਵੰਡਣਾ ਸਿੱਖੋ, ਪਰਮਾਤਮਾ ਦੇ ਉੱਤੇ ਭਰੋਸਾ ਰੱਖੋ, ਕਿਉਂਕਿ ਉਹਦੇ 'ਤੇ ਜਦੋਂ ਆਪਾਂ ਭਰੋਸਾ ਰੱਖਦੇ ਹਾਂ ਤਾਂ ਉਹ ਕਦੇ ਵੀ ਸਾਨੂੰ ਡਿੱਗਣ ਨਹੀਂ ਦਿੰਦਾ, ਕਦੇ ਵੀ ਸਾਡੀ ਪਿੱਠ ਨਹੀਂ ਲੱਗਣ ਦਿੰਦਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਵਾਹਿਗੁਰੂ ਦਾ ਨਾਂ ਲਿਆ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।